ਸਾਡਾ ਪਹਿਲਾ ਕੁਐਸਚਨ ਹੈ, ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜਨਮ ਕਦੋਂ ਹੋਇਆ? ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜਨਮ ਹੋਇਆ ਸੀ 15 ਅਪ੍ਰੈਲ 1469 ਨੂੰ। ਸੋ ਸਾਡਾ ਫਸਟ ਕੁਐਸਚਨ ਦਾ ਆਨਸਰ ਆਏਗਾ ਥਰਡ। ਕਿਸ ਗੁਰੂ ਦੇ ਅਧੀਨ ਸਿੱਖ ਰਾਜਨੀਤਿਕ ਅਤੇ ਫੌਜੀ ਤਾਕਤ ਬਣ ਗਏ? ਸੋ ਇਹਦਾ ਰਾਈਟ ਆਨਸਰ ਆ ਜਾਏਗਾ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਆਪਸ਼ਨ ਨੰਬਰ 4, ਛੇਵੇਂ ਗੁਰੂ। ਆਧੁਨਿਕ ਪੰਜਾਬੀ ਸਾਹਿਤ ਦਾ ਮੋਢੀ ਕੌਣ ਹੈ? ਪੰਜਾਬੀ ਸਾਹਿਤ ਦੇ ਮੋਢੀ ਨੇ ਭਾਈ ਵੀਰ ਸਿੰਘ। ਸਿੰਧੂ ਘਾਟੀ ਦੀ ਸੱਭਿਅਤਾ ਦੀ ਲਿਪੀ ਕਿਹੜੀ ਹੈ? ਪਿਕਟੋਗ੍ਰਾਫਿਕ ਸਕ੍ਰਿਪਟ। ਇਹਦਾ ਰਾਈਟ ਆਨਸਰ ਥਰਡ। ਲੁਧਿਆਣੇ ਨੂੰ ਭਾਰਤ ਦਾ ਮੈਨਚੈਸਟਰ ਕਿਸ ਕਰਕੇ ਕਿਹਾ ਜਾਂਦਾ ਹੈ? ਲੁਧਿਆਣੇ ਨੂੰ ਭਾਰਤ ਦਾ ਮੈਨਚੈਸਟਰ ਜਿਵੇਂ ਤੁਸੀਂ ਸਾਰੇ ਜਾਣਦੇ ਹੋ, ਉਦਯੋਗਾਂ ਕਰਕੇ, ਉਦਯੋਗੀਕਰਨ ਉੱਥੇ ਬਹੁਤ ਜ਼ਿਆਦਾ, ਸੋ ਇਹਦੇ ਕਰਕੇ, ਉਦਯੋਗੀਕਰਨ ਕਰਕੇ ਇਹਨੂੰ ਭਾਰਤ ਦਾ ਮੈਨਚੈਸਟਰ ਕਿਹਾ ਜਾਂਦਾ ਹੈ। ਗੋਰਖਮੱਤਾ ਦਾ ਆਧੁਨਿਕ ਨਾਮ ਕੀ ਹੈ? ਨਾਨਕਮੱਤ। ਇਹਦਾ ਰਾਈਟ ਆਨਸਰ ਸੈਕੰਡ, ਨਾਨਕਮੱਤ। ਸਿੱਖਾਂ ਅਤੇ ਮੁਗਲਾਂ ਵਿਚਕਾਰ ਪਹਿਲੀ ਲੜਾਈ ਕਦੋਂ ਲੜੀ ਗਈ? ਇਹ ਲੜੀ ਗਈ ਸੀ 1634 ਈਸਵੀ ਵਿੱਚ। ਸ੍ਰੀ ਗੁਰੂ ਹਰਕ੍ਰਿਸ਼ਨ ਜੀ ਦਾ ਸਮਕਾਲੀ ਮੁਗਲ ਸ਼ਾਸਕ ਕੌਣ ਸੀ? ਔਰੰਗਜ਼ੇਬ। ਸਤਲੁਜ ਦਰਿਆ ਕਿੱਥੋਂ ਨਿਕਲਦਾ ਹੈ? ਇਹ ਨਿਕਲਦਾ ਮਾਨਸਰੋਵਰ ਝੀਲ ਦੇ ਵਿੱਚੋਂ। ਧੂਣੀ ਦੀ ਹੈ ਬਲਵੰਤ ਗਾਰਗੀ।
ਕਿਸ ਦੀ ਰਚਨਾ ਹੈ?
ਕਿਲ੍ਹਾ ਮੁਬਾਰਕ ਵਿੱਚ ਕਿਸ ਨੂੰ ਕੈਦ ਕੀਤਾ ਗਿਆ ਸੀ? ਰਜ਼ੀਆ ਸੁਲਤਾਨਾ। ਐਂਗਲੋ ਸਿੱਖ ਵਾਰ ਮੈਮੋਰੀਅਲ ਅਜਾਇਬ ਘਰ ਕਿੱਥੇ ਬਣਿਆ ਹੋਇਆ ਹੈ? ਇਹ ਬਣਿਆ ਹੋਇਆ ਫਿਰੋਜ਼ਪੁਰ ਵਿਖੇ। ਸਾਰਾਗੜ੍ਹੀ ਦਾ ਸਾਕਾ ਕਦੋਂ ਹੋਇਆ? ਸਾਰਾਗੜ੍ਹੀ ਦਾ ਸਾਕਾ ਹੋਇਆ ਸੀ 12 ਸਤੰਬਰ 1897 ਨੂੰ। ਬਲੂ ਸਟਾਰ ਦੀ ਕਾਰਵਾਈ ਦੌਰਾਨ ਪੰਜਾਬ ਦਾ ਰਾਜਪਾਲ ਕੌਣ ਸੀ? ਭੈਰਵ ਦੱਤ ਪਾਂਡੇ। ਹੜੱਪਾ ਸੱਭਿਅਤਾ ਦੀ ਖੋਜ ਕਿਸ ਸਾਲ ਹੋਈ? ਹੜੱਪਾ ਸੱਭਿਅਤਾ, ਇਹਦੀ ਖੋਜ ਹੋਈ ਸੀ 1921 ਵਿੱਚ। ਕੁਤੁਬੁੱਦੀਨ ਐਬਕ ਦੀ ਰਾਜਧਾਨੀ ਕਿਹੜੀ ਸੀ? ਲਾਹੌਰ। ਮਹਾਰਾਜਾ ਰਣਜੀਤ ਸਿੰਘ ਨੇ ਆਪਣੇ ਆਪ ਨੂੰ ਪੰਜਾਬ ਦਾ ਰਾਜਾ ਕਦੋਂ ਘੋਸ਼ਿਤ ਕੀਤਾ? 1801 ਵਿੱਚ। ਐਸਜੀਪੀਸੀ ਦਾ ਪਹਿਲਾ ਚੁਣਿਆ ਪ੍ਰਧਾਨ ਕੌਣ ਸੀ? ਬਾਬਾ ਖੜਕ ਸਿੰਘ। ਪੈਪਸੂ ਦਾ ਪਹਿਲਾ ਮੁੱਖ ਮੰਤਰੀ ਕੌਣ ਸੀ? ਗਿਆਨ ਸਿੰਘ ਰਾੜੇਵਾਲਾ। ਪੰਜਾਬ ਦੀ ਕਿੰਨੇ ਜ਼ਿਲ੍ਹਿਆਂ ਦੀ ਪਾਕਿਸਤਾਨ ਨਾਲ ਸਰਹੱਦ ਸਾਂਝੀ ਹੈ? 6। ਸੋ ਅੱਜ ਅਸੀਂ 20 ਕੁਐਸਚਨ ਅਟੈਂਪਟ ਕੀਤੇ ਨੇ, ਜੋ ਕਿਤੇ ਨਾ ਕਿਤੇ ਲਾਸਟ ਐਗਜ਼ਾਮਾਂ ਦੇ ਵਿੱਚ ਆਏ ਹੋਏ ਨੇ। ਸੋ ਸਾਰੇ ਇਹਨਾਂ ਨੂੰ ਰਿਵਾਈਜ਼ ਕਰ ਲਓ, ਯਾਦ ਕਰ ਲਓ, ਤਾਂ ਕਿ ਜੋ ਕਿ ਆਉਣ ਵਾਲੇ ਐਗਜ਼ਾਮਾਂ ਦੇ ਵਿੱਚ ਤੁਹਾਡੇ ਕੰਮ ਆ ਸਕਣ।